ਬਿਰਤੀਆਂ ਕਿੱਥੇ, ਖਿਆਲ ਕਿੱਥੇ? ਮੇਰੀ ਗੱਲ 'ਚ ਖਿਆਲ ਨਹੀਂ ਸੇਵਾਦਾਰਾਂ ਦੇ ਵੀ ਵਿੱਚ, ਜਾਂ ਨਿਆਣਿਆਂ ਦਾ ਖਿਆਲ ਰੱਖਦੇ ਨੇ, ਜਾਂ ਪਿਛਲੀਆਂ ਗੱਲਾਂ, ਜਾਂ ਘਰਾਂ ਦੇ ਘਰ 'ਚ ਬਿਮਾਰੀ ਫੈਲ ਗਈ ਨਾ ਫੈਲਣੀ। ਬਿਨਾਂ ਨਾਮ ਤੋਂ, ਬਿਨਾਂ ਸਿਮਰਨ ਤੋਂ, ਬਿਨਾਂ ਜੁੜੇ ਤੋਂ ਸਾਡੇ ਘਰ ਦੇ ਵੀ ਤੜਫਣਗੇ ਪਿੰਡਾਂ 'ਚ। ਭਾਵੇਂ ਤੁਸੀਂ ਲੱਖ ਸੇਵਾ ਕਰਿਓ, ਫਲ ਉਹਨੂੰ ਮਿਲਣਾ ਜਿਹਨੇ ਸੇਵਾ ਕਰਨੀ, ਫਲ ਉਹਨੂੰ ਮਿਲਣਾ ਜਿਹਨੇ ਨਾਮ ਜਪਣਾ। ਬਾਕੀ ਦਾ ਠੇਕਾ ਨਹੀਂ ਤੁਹਾਨੂੰ। ਉਹ ਆਉਣ ਤੇ ਉਹ ਵੀ ਗੰਗਾ ਜਲ ਛਕਣ, ਨਾਮ ਪਿਆਲਾ ਪੀਣ, ਤੇ ਉਹਨਾਂ ਨੂੰ ਵੀ ਅਸਰ ਹੋਏਗਾ। ਇਹ ਥੋੜਾ ਬੇਬੇ ਬੱਟਾ ਖੋਦਦੀ ਫਿਰਦੀ, ਬੇਬੇ ਨਰੇਗੇ ਵਾਲੇ ਦੇ ਬੈਠੀ ਸੱਚਖੰਡ ਤੇ ਉਹ ਠੇਕਾ ਨਹੀਂ ਕਰਿਆ ਅੱਗੇ। ਕਹਿੰਦੇ ਜੀ ਘਰ ਦਾ ਭਲਾ ਨਹੀਂ ਹੁੰਦਾ। ਘਰ ਦਾ ਭਲਾ ਹੋਏਗਾ, ਜਿੰਨੇ ਕੁ ਆਉਣਗੇ ਉਹ ਜਹਾਜ਼ ਤੇ ਚੜਨਗੇ, ਉਨੇ ਹੀ ਬੰਦੇ ਜਾਣਗੇ। ਤੇ ਘਰ ਦੇ ਜੁੜਨਗੇ, ਫਿਰ ਜਹਾਜ਼ ਆ ਜਾਏਗਾ ਮੁੜ ਕੇ ਸੱਚਖੰਡ ਵਾਲਾ। ਇਹ ਤਾਂ ਨਹੀਂ ਚੋਰ ਵੀ ਚੜ ਜਾਣ ਉਹਦੇ ਚ, ਤੇ ਅੱਗੇ ਉੱਥੇ ਐਂਟਰੀ ਕਿਹਨੇ ਦੇਣੀ? ਉੱਥੇ ਨਹੀਂ ਜਾਣਾ। ਨਹੀਂ, ਉਹ ਤਾਂ ਦਿਲ ਮੰਗਦਾ, ਉਹ ਤਾਂ ਦਿਲ ਮੰਗਦਾ, ਦਿਲ ਕਰ ਲੈ ਬੰਦੇ ਤਿਆਰ ਤੂੰ। ਉਹ ਦਿਲ ਮੰਗਦਾ, ਉਹ ਦਿਲ ਨੂੰ ਕਰੀ ਤਿਆਰ ਤੂੰ।
ਉਹ ਤਾਂ ਦਿਲ ਮੰਗਦਾ, ਉਹ ਦਿਲ ਨੂੰ ਕਰੀ ਤਿਆਰ। ਉਹ ਦਿਲ ਮੰਗਦਾ, ਉਹ ਦਿਲ ਨੂੰ ਕਰੀ ਤਿਆਰ ਤੂੰ।
ਸਾਰਿਆਂ ਦਿਲਾਂ ਦੇ ਵਿੱਚ ਆਪ ਵਸਦਾ, ਸਾਰਿਆਂ ਦਿਲਾਂ ਦੇ ਵਿੱਚ ਆਪ ਵਸਦਾ। ਉਹ ਵਿਰਲੇ ਵਿਰਲੇ ਬੰਦੇ ਉਹ ਤਾਂ ਉਹ ਰੱਖਦਾ, ਵਿਰਲੇ ਵਿਰਲੇ ਬੰਦਿਆਂ ਨੂੰ ਉਹ ਰੱਖਦਾ।
ਸਾਰਿਆਂ ਦਿਲਾਂ ਦੇ ਵਿੱਚ ਆਪ ਵਸਦਾ, ਵਿਰਲੇ ਵਿਰਲੇ ਬੰਦੇ ਉਹ ਰੱਖਦਾ। ਸਾਰਿਆਂ ਦਿਲਾਂ ਦੇ ਵਿੱਚ ਆਪ ਵਸਦਾ, ਵਿਰਲੇ ਵਿਰਲੇ ਬੰਦਿਆਂ ਨੂੰ ਉਹ ਰੱਖਦਾ।
ਉਹ ਮੰਦਿਆਂ ਖਿਆਲਾਂ ਤੋਂ ਰੋਕ ਬੰਦਿਆ, ਮੰਦਿਆਂ ਖਿਆਲਾਂ ਤੋਂ ਰੋਕ ਬੰਦਿਆ।
ਮੰਦਿਆਂ ਖਿਆਲਾਂ ਤੋਂ ਰੋਕ ਬੰਦਿਆ।
ਇੱਕ ਵੀ ਗੱਲ ਨਾ ਮੰਨਦਾ, ਸਾਧੂ ਨਿਤ ਨੇ ਤੈਨੂੰ ਸੁਣਾਉਂਦਾ। ਇੱਕ ਵੀ ਗੱਲ ਨਾ ਮੰਨਦਾ, ਨਿਤ ਸਾਧੂ ਸਮਝਾਉਂਦਾ।
ਨਿਤ ਸਾਧੂ ਸਮਝਾਉਂਦੇ, ਇੱਕ ਵੀ ਗੱਲ ਨਾ ਮੰਨਦਾ, ਨਿਤ ਸਾਧੂ ਸਮਝਾਉਂਦੇ।
ਕਾਲ ਬਲੀ ਨੇ ਘੇਰਾ ਪਾ ਲਿਆ, ਉਹ ਗੱਲ ਸਮਝਣ ਨਾ ਦੇਵੇ। ਕਾਲ ਬਲੀ ਨੇ ਘੇਰਾ ਪਾ ਲਿਆ, ਮੰਨਣ ਨਾ ਦੇਵੇ।
ਕਾਲ ਬਲੀ ਨੇ ਘੇਰਾ ਪਾ ਲਿਆ, ਮੰਨਣ ਨਾ ਦੇਵੇ। ਕਾਲ ਬਲੀ ਨੇ ਘੇਰਾ ਪਾ ਲਿਆ, ਗੱਲ ਸਮਝਣ ਨਾ ਦੇਵੇ।
ਇਹ ਗੱਲ ਨਹੀਂ ਜੇ ਮੰਨਣ ਦਿੰਦਾ ਸਾਧ ਸੰਗਤ ਜੀ। ਮਨਾਂ 'ਚ ਝਾਤੀਆਂ ਮਾਰੋ ਵੀ ਸਾਡਾ ਮਨ ਮੰਨ ਜਾਊਗਾ। ਮੈਂ ਤਾਂ ਮੰਨਦਾ ਨਹੀਂ। ਲੈ ਬਾਬਾ ਦਾ ਕਿਸੇ ਨੂੰ ਡੇਰੇ ਹੀ ਖਵਾ ਦੂ, ਸਮਾਨ ਹੀ ਚੁਕਾ ਦੂ, ਸਾਂਭ ਕੇ ਰੱਖੀ ਓਏ। ਜਿਹੜਾ ਸਮਾਨ ਗੁਰੂ ਦੀ ਨਿਗਾਹ 'ਚ ਹੈ, ਉਹ 'ਚ ਬਰਕਤਾਂ ਹੋਣਗੀਆਂ। ਜਿਹੜੀ ਚੀਜ਼ ਬੰਦਿਆਂ ਦੀ ਨਿਗਾਹ 'ਚ ਹੈ, ਉਹਦਾ ਨਾਸ ਹੋ ਜਾਏਗਾ। ਇਹ ਦੁਨੀਆ ਦੀ ਨਿਗਾਹ 'ਚ ਨਾਸ ਹੋਏਗੀ, ਸਵਾਸਾਂ ਦਾ ਨਾਸ ਹੋਇਆ। ਜਿਹੜੀ ਦੇਹ ਸਵਾਸ ਦਿਲ ਗੁਰੂ ਦੀ ਨਿਗਾਹ 'ਚ, ਉਹ ਸਦਾ ਅਮਰ ਸ਼ਕਤੀ ਦੇ ਦਰਬਾਰ ਜਾਏਗੀ। ਮਨ ਪਾਪੀ ਨਹੀਂ ਮੰਨਦਾ, ਲੱਖਾਂ ਯਤਨ ਨੇ ਕੀਤੇ। ਮਨ ਪਾਪੀ ਨਹੀਂ ਮੰਨਦਾ, ਲੱਖਾਂ ਯਤਨ ਨੇ ਕੀਤੇ।
ਮਨ ਪਾਪੀ ਨਾ ਮੰਨਦਾ, ਲੱਖਾਂ ਯਤਨ ਨੇ ਕੀਤੇ। ਓ ਮਨ ਪਾਪੀ ਨਾ ਮੰਨਦਾ, ਲੱਖਾਂ ਯਤਨ ਨੇ ਕੀਤੇ।
ਨਿਤ ਮੈਂ ਕੋਲ ਗੁਰਾਂ ਨ ਜਾਵਾਂ, ਓ ਮਨ ਪਾਪੀ ਨਹੀਂ ਮੰਨਦਾ। ਨਿਤ ਮੈਂ ਇਹਨੂੰ ਕੋਲ ਗੁਰਾਂ ਦੇ, ਨਿਤ ਮੈਂ ਇਹ ਨ ਜਾਵਾਂ। ਮਨ ਪਾਪੀ ਨਹੀਂ ਮੰਨਦਾ, ਲੱਖਾਂ ਯਤਨ ਮੈਂ ਕਰ ਲੈ।
ਮਨ ਪਾਪੀ ਨਾ ਮੰਨਦਾ, ਲੱਖਾਂ ਯਤਨ ਨੇ ਕਰ ਲਏ। ਓ ਮਨ ਪਾਪੀ ਨਾ ਮੰਨਦਾ, ਲੱਖਾਂ ਯਤਨ ਨਹੀਂ ਕਰ ਲਏ।
ਉਹ ਜਿਨ੍ਹਾਂ ਦਾ ਮਨ ਪਾਪੀ ਏ ਮੰਨਿਆ, ਚਾਰ ਬਬਾਨਾ ਤੋਰੀ। ਜਿਹਦਾ ਮਨ ਪਾਪੀ ਹੈ ਮੰਨਿਆ, ਚਾਰ ਬਬਾਨਾ ਤੋਰੀ।
ਜਿਨ੍ਹਾਂ ਦਾ ਮਨ ਪਾਪੀ ਹੈ ਮੰਨਿਆ, ਚਾਰ ਬਵਾਨਾ ਤੋਰੀ। ਜਿਨ੍ਹਾਂ ਦਾ ਮਨ ਪਾਪੀ ਹੈ ਮੰਨਿਆ, ਚਾਰ ਬਵਾਨਾ ਤੋਰੀ।
ਮੈਂ ਗੀਤ ਤਾਂ ਬਹੁਤ ਗਾ ਚੁੱਕੇ, ਮੈਂ ਤੁਹਾਨੂੰ ਇੱਕ ਫੇਰ ਕਹਿਣਾ, ਜੋ ਗਾ ਰਹੇ ਨੇ, ਸੁਣ ਰਹੇ ਨੇ, ਬਸ਼ਰਮ ਕੋਈ ਸੰਤ ਨਹੀਂ ਕਹਿੰਦਾ, ਕਹਿੰਦਾ ਸੰਗਤ ਖਰਾਬ ਹੋ ਜਾਏਗੀ। ਉਹ ਬੰਦੇ ਚੁੱਪ ਕਰਕੇ ਨਾਲੇ ਚਿਮਟੇ ਨਾਲੇ ਢੋਲਕੀਆਂ ਸੁਣੇ ਨੇ, ਕਹਿੰਦੇ ਚੁੱਪ ਕਰਕੇ ਸੁਣੀ ਜਾ ਬਾਬੇ ਦੀਆਂ ਗੱਲਾਂ। ਆਪਾਂ ਮੰਨਣਾ ਨਹੀਂ ਹੈ, ਪਰ ਜੇ ਮੰਨ ਗਏ ਤੁਹਾਡਾ ਬੇੜਾ ਗਰਕ ਕਰ ਦੂੰ। ਕਿਹੋ ਜਿਹਾ ਲੈਕਚਰ ਮਾੜਾ ਕਰ ਰਿਹਾ ਬਾਬਾ ਤਾਂ। ਤੁਸੀਂ ਆਪਣੇ ਖਿਆਲਾਂ ਨੂੰ ਰੋਕਿਓ, ਹੁਣ ਜਾਓ ਦੇਖਿਓ, ਇੱਥੋਂ ਦੇਖੋ ਛੇਤੀ ਕਰ, ਘਰ ਪ੍ਰਾਹੁਣੇ ਆਏ, ਘਰ ਡੰਗਰ ਭੁੱਖੇ ਮਰ ਗਏ, ਘਰ ਬੁਰਾ ਹਾਲ, ਪਤਾ ਨਹੀਂ ਬੱਸ ਮਿਲਣੀ ਕਿ ਨਹੀਂ, ਘਰ ਆਪਾਂ ਨੇ ਹੋਰ ਵੀ ਜਾਣਾ, ਨਹਾਉਣਾ ਵੀ ਹੈ, ਸਵੇਰੇ ਕੱਪੜੇ ਵੀ ਧੋਣੇ ਨੇ, ਕੀ ਫਾਇਦਾ ਆ ਤੈਨੂੰ ਇੱਥੇ ਆਉਣ ਦਾ? ਪੱਟਿਆ ਮਨ ਦਾ ਬੇੜਾ ਗਰਕ ਮਾੜੇ ਖਿਆਲਾਂ ਨੇ ਫੇਰ ਕਰ ਦਿੱਤਾ। ਕੱਪੜੇ ਜਾ ਕੇ ਰਾਤ ਨੂੰ ਧੋ ਲਾਂਗੇ, ਇੱਕ ਡੰਗ ਨਹੀਂ ਮੱਝ ਦੁੱਧ ਦੇਗੀ, ਗਾਂ ਨਹੀਂ ਦੇਗੀ, ਆਪਾਂ ਕਾਲੀ ਚਾਹ ਪੀਣਾ ਨਾ ਪੀਵਾਂਗੇ ਤਾਂ ਵੀ ਅੱਜ ਦੀ ਰਾਤ ਲੰਘ ਸਕਦੀ ਹੈ। ਪਰ ਜਿਹੜੇ ਮਨ ਚੋਂ ਖਿਆਲ ਮੁੱਕ ਗਏ, ਜਾਂ ਅਸੀਂ ਕਬਰ ਕਰ ਲਏ, ਜਾਂ ਸ਼ਬਦ ਨਾਲ ਫੜ ਲਏ, ਜਾਂ ਗੁਰੂ ਨੂੰ ਨਾਲ ਰੱਖ ਕੇ ਇਹਨਾਂ ਨੂੰ ਅੰਦਰੋਂ ਕੱਢ ਦਿੱਤਾ ਗਿਆ, ਉਹਦਾ ਜਾਂਦਿਆਂ ਵੀ ਗੁਰੂ ਵੱਲ ਧਿਆਨ ਹੈ, ਬੱਸ 'ਚ ਵੀ, ਪੈਦਲ ਵੀ। ਮੋਬਾਈਲ ਤੇ ਗੱਲ ਆਉਂਦੀ, ਭਾਈ ਬਿਮਾਰ ਹੈ, ਕੋਈ ਚੀਜ਼ ਚਾਹੀਦੀ, ਜੇ ਵਿਆਹ ਛੇ ਮਹੀਨੇ ਨੂੰ ਹੈ ਤੇ ਛੇ ਮਹੀਨੇ ਪਹਿਲੇ ਹੀ ਉਹਦੇ ਮਨ 'ਚ ਵਿਆਹ ਵਾਰ ਦੇਣਾ। ਮਕਾਨ ਸਾਲ ਨੂੰ ਬਣਨਾ, ਇੱਕ ਸਾਲ ਪਹਿਲਾਂ ਮਕਾਨ ਅੰਦਰ ਵਸਾ ਦੇਣਾ। ਪੈਸਿਆਂ ਦੀ ਐਫ ਡੀ ਹੋਈ, ਪੰਜ ਸਾਲ ਦੀ ਕਰਾਈ, ਪਰ ਐਫ ਡੀ ਲੋਕਾਂ ਨੂੰ ਦੱਸਣਾ ਮੇਰੇ ਕੋਲ ਪੈਸਿਆਂ ਦੀ ਐਫ ਡੀ ਹੈ। ਕਿੰਨੀਆਂ ਚੀਜ਼ਾਂ ਨਜਾਇਜ਼ ਅੰਦਰ ਜਾ ਰਹੀਆਂ ਨੇ ਤੇ ਸਾਰੀਆਂ ਹੀ ਬਹੁਤ ਲੰਮੇ ਟਾਈਮ ਨੂੰ ਹਾਸਲ ਹੋਣੀਆਂ, ਲੰਮੇ ਟਾਈਮ ਨੂੰ ਹਾਸਲ ਹੋਣੀਆਂ, ਤੇ ਓਨੀ ਦੇਰ ਤੱਕ ਉਹਦਾ ਮਨ ਨਹੀਂ ਕਬਰ ਕਰਨ ਦੇਣਾ, ਉਹਨੂੰ ਜੁੜਨ ਨਹੀਂ ਦੇਣਾ, ਉਹਨੂੰ ਟਿਕਣ ਨਹੀਂ ਦੇਣਾ।
ਅਸੀਂ ਇੱਕਦਮ ਟਿਕ ਕੇ ਬੈਠਣਾ। ਮੈਨੂੰ ਕੋਈ ਚਿੰਤਾ ਨਹੀਂ, ਜੇ ਕਿਸੇ ਨੂੰ ਨਹੀਂ ਆਰਾਮ ਆਉਂਦਾ ਉਹ ਕਰਮ ਕਰੇ ਤਾਂ ਆਰਾਮ ਆਏ। ਉਹ ਮੇਰੇ 'ਚ ਪੱਥਰ ਸਿਰ 'ਚ ਮਾਰ ਕੇ ਲੰਘ ਜਾਏ ਤਾਂ ਬਾਬਾ ਆਰਾਮ ਕਰੂਗਾ। ਮੈਂ ਵਜਨ ਚੱਕਦਾ ਆਉਂਦਿਆਂ ਦਾ ਸਭ ਕੁਛ ਕਰਦਾ, ਪਰ ਆਉਂਦਿਆਂ ਦਾ ਭਲਾ ਵੀ ਕਰਦਾ, ਪਰ ਉਹ ਕਿਰਤ ਘਣਾ ਨੂੰ ਤਾਂ ਆਰਾਮ ਕਰਦਾ ਵੀ ਚਲੋ ਕੁਛ ਟਾਈਮ ਸੁੱਖ ਮਾਣਨਗੇ, ਹੋਰ ਨਹੀਂ ਰੱਬਾ ਤੇਰਾ ਹੀ ਪ੍ਰਚਾਰ ਕਰਨਗੇ। ਮੈਂ ਕਰ ਦਿੰਦਾ ਉਹਨਾਂ ਦਾ ਫ੍ਰੀ, ਉਹਨਾਂ ਨੂੰ ਨਾਮ ਜਪਣ ਨੂੰ ਵੀ ਨਹੀਂ ਕਦੇ ਕਿਹਾ, ਮੈਂ ਕਰਨ ਦੇ ਕਿ ਸਾਡੇ ਮਹਿਕਮੇ 'ਚ ਉਹਨਾਂ ਕਿੱਥੇ ਆਉਣਾ, ਆਰਾਮ ਕਰਾਇਆ ਉਹਨਾਂ ਕਿਹੜਾ ਮੂੰਹ ਦਿਖਾਉਣਾ। ਜਦੋਂ ਫੇਰ ਬਿਮਾਰ ਹੋਣਗੇ ਉਹਨਾਂ ਦਾ ਮੈਂ ਪਰਵਾਹ ਨਾ ਕਰਾਂ, ਤੇ ਬਿਮਾਰ ਹੁੰਦੇ ਰਹੋਗੇ ਤੇ ਸੰਤ ਚਲਾਈ ਤੇ ਆਰਾਮ ਹੁੰਦੇ ਰਹਿਣਗੇ। ਇਹ ਸਰੀਰ ਦੀ ਗੱਲ ਚੱਲੀ ਹੈ, ਮਨ ਦੀ ਗੱਲ, ਮਨ ਰੋਕਣਾ ਚਾਰੇ ਪਾਸੋਂ, ਕੋਈ ਕੁਛ ਕਹੀ ਜਾਏ। ਸਮਾਨ ਲੈ ਜਾਏ, ਮੇਰੇ ਕੋਲ ਸਮਾਨ ਦੇਖੋ ਕਿੰਨਾ ਕੁ ਹੈ। ਜੇ ਚੋਰਾਂ ਨੇ ਆਉਣਾ ਤਾਂ ਉੱਤੋਂ ਦੀ ਵੀ ਆ ਜਾਣਾ। ਹੁਣ ਤਾਂ ਕਹਿੰਦਾ ਡਬਲ ਦਰਵਾਜ਼ਾ ਲਾਈ, ਜੇ ਇੱਕ ਤੋੜੇਗਾ ਦੂਜਾ ਜੇ ਵੱਜੇਗਾ। ਐ ਪਹਿਲਾਂ ਹੀ ਦਰਵਾਜ਼ਾ ਖੋਲਿਆ, ਮੈਂ ਕਿਹਾ ਛੱਡ ਪਰੇ, ਜਿੰਦਾ ਕੀ ਲਾਉਣਾ ਇਹਨੂੰ, ਛੱਡ। ਤੇ ਜਦੋਂ ਦਰਵਾਜ਼ਿਆਂ ਤੋਂ ਸਮਾਨ ਬੰਦ ਕੀਤਾ, ਆਪਣੇ ਅੰਦਰ ਬੰਦ ਕਰ ਲਿਆ, ਉੱਥੇ ਖਿਆਲ ਜੁੜ ਗਏ ਨੇ, ਤੇ ਕਦੋਂ ਪਰਮਾਤਮਾ ਨਾਲ ਜੁੜਨਗੇ ਇਹ ਲੋਕ? ਕਦੋਂ ਸਬਰ ਆਏਗਾ? ਕਦੋਂ ਸੰਤੋਖ ਆਏਗਾ? ਕਦੋਂ ਗੁਰੂ ਤੇ ਭਰੋਸਾ ਰੱਖਣਗੇ? ਕਦੋਂ ਗੁਰੂ ਤੇ ਵਿਸ਼ਵਾਸ ਬੰਨਿਆ ਜਾਏਗਾ? ਇਹ ਡੇਰਾ ਰੱਖਣਾ ਸੌਖਾ ਨਹੀਂ, ਇਹਨਾਂ ਤੋਂ ਕੰਮ ਕਰਾਉਣਾ ਸੌਖਾ ਨਹੀਂ। ਐਡੇ ਦੇ ਜਿੰਨ ਭੂਤ, ਬੜੇ ਬੜੇ ਰਾਕਸ, ਜਿਹੜੇ ਕਿ ਹਰ ਰੂਪ ਦੇ ਅੰਦਰ ਆ ਕੇ ਮਾਰਨ ਤੱਕ ਜਾਂਦੇ ਨੇ। ਇੱਕ ਝਪਟ ਨਹੀਂ ਚੱਲਦੀ ਜੇ ਨਾ ਗੁਰੂ ਨਾਲ ਜੁੜੇ ਸੀ, ਇੱਕ ਝਪਟੇ ਨੂੰ ਕਿਵੇਂ ਸਾਂਭ ਲੈਣਗੇ? ਮਜ਼ਬੂਤ ਹੋਣਾ ਪਏਗਾ, ਮਨ ਗੁਰੂ ਦੇ ਚਰਨਾਂ 'ਚ ਲਾਉਣਾ ਪਏਗਾ, ਉੱਤੇ ਵਿਸ਼ਵਾਸ ਰੱਖਣਾ ਪਏਗਾ। ਮੇਰਾ ਗੁਰੂ ਨਹੀਂ ਮਰਨ ਦੇਗਾ, ਮੇਰਾ ਗੁਰੂ ਨਹੀਂ ਮੈਨੂੰ ਜਾਣ ਦੇਗਾ, ਮੇਰਾ ਗੁਰੂ ਬਹੁਤ ਸ਼ਕਤੀਸ਼ਾਲੀ ਹੈ, ਮੇਰਾ ਬਲਵਾਨ ਗੁਰੂ, ਪਰਮਾਤਮਾ ਗੁਰੂ ਮੈਨੂੰ ਨਹੀਂ ਕਿਸੇ ਪਾਸੋਂ, ਮੈਨੂੰ ਕੋਈ ਸਾਂਭਣ ਵਾਲਾ ਨਹੀਂ। ਅਗਰ ਮੇਰੇ ਮਗਰ ਪੈ ਜਾਵੇ ਕੋਈ, ਮੈਨੂੰ ਇੱਕੋ ਹੀ ਜੋਤ ਸਾਂਭਣ ਵਾਲੀ ਹੈ। ਹੁਣ ਮੇਰੇ ਨਾਲ ਤਾਂ ਈਰਖਾ ਕਰਨਗੇ, ਤੁਸੀਂ ਐਡੇ ਐਡੀਆਂ ਗੱਲਾਂ ਕਰਦੇ ਹੋ, ਨੈਟ ਤੇ ਚੱਲਦੀਆਂ ਨੇ, ਤੁਸੀਂ ਆਪ ਸੰਭਲੋ। ਪਰ ਗੱਲ ਇੱਕੋ ਹੀ ਹੈ, ਉਹ ਮੈਨੂੰ ਉਹਨੇ ਰੱਖਿਆ ਮਾਲਿਕ ਦਿਲ ਦਾ ਬਣਿਆ, ਮੈਨੂੰ ਉਹਨੇ ਰੱਖਿਆ ਦਿਲ ਦਾ ਮਾਲਿਕ ਬਣਿਆ।
ਰੱਖਿਆ ਉਹਨੇ ਰੱਖਿਆ
ਕੰਮ ਸਾਰੇ ਉਹ ਆਪ ਕਰਾਉਂਦਾ, ਉਹ ਨਾਲ ਰਹਿੰਦਾ ਮੇਰੇ। ਕੰਮ ਸਾਰੇ ਉਹ ਆਪ ਕਰਾਵੇ, ਉਹ ਨਾਲ ਹੀ ਦੇ ਰਹਿੰਦਾ।
ਆਪ ਕਰਾਵੇ ਨਾਲ ਦੇਹੀ ਦੇ ਰਹਿੰਦਾ। ਕੰਮ ਉਹ ਆਪ ਕਰਾਵੇ ਨਾਲ ਦੇਹੀ ਦੇ ਰਹਿੰਦਾ।
ਸਾਰੀਆਂ ਗੱਲਾਂ ਨਾ ਸੁਣਾਵੇ, ਓਏ ਨਾ ਸਮਝ ਨਾ ਆਉਂਦੀਆਂ। ਸਾਰੀਆਂ ਗੱਲਾਂ ਨਾ ਸੁਣਾਵੇ, ਸਮਝ ਨਾ ਆਉਂਦੀਆਂ।
ਸਾਰੀਆਂ ਗੱਲਾਂ ਸੁਣਾਵੇ ਨਾ ਸਮਝ ਨਾ ਆਉਂਦੀਆਂ। ਸਾਰੀਆਂ ਗੱਲਾਂ ਸੁਣਾਵੇ ਨਾ ਸਮਝ ਨਾ ਆਉਂਦੀਆਂ।
ਬਹੁਤ ਜਨਮ ਹੋਏ ਤੈਨੂੰ ਲੱਗਣੇ, ਇੱਥੇ ਮੁੜ ਮੁੜ ਆਉਣਾ ਪੈਣਾ। ਓਏ ਬਹੁਤ ਜਨਮ ਇਹ ਤੈਨੂੰ ਲੱਗਣੇ, ਬਹੁਤ ਜਨਮ ਹੈ ਆਉਣਾ।
ਬਹੁਤ ਜਨਮ ਉਹ ਤੈਨੂੰ ਲੱਗਣੇ, ਮੁੜ ਮੁੜ ਇੱਥੇ ਆਉਣਾ। ਬਹੁਤ ਜਨਮ ਉਹ ਤੈਨੂੰ ਲੱਗਣੇ, ਮੁੜ ਮੁੜ ਇੱਥੇ ਆਉਣਾ।
ਰੱਖਿਆ ਧਿਆਨ ਨਾਲ ਸੁਆਮੀ ਵੇ, ਮਸਾ ਧਿਆਨ ਹੈ ਜੁੜਿਆ। ਰੱਖਿਆ ਧਿਆਨ ਨਾਲ ਸੁਆਮੀ, ਧਿਆਨ ਹੈ ਜੁੜਿਆ। ਉਹ ਰੱਖਿਆ ਧਿਆਨ ਨਾਲ ਸੁਆਮੀ, ਧਿਆਨ ਹੈ ਜੁੜਿਆ। ਧਿਆਨ ਮੈਂ ਨਾਲ ਸੁਆਮੀ, ਧਿਆਨ ਹੈ ਜੁੜਿਆ।
ਨਾਲ ਸੁਆਮੀ ਧਿਆਨ ਹੈ ਜੁੜਿਆ। ਨਾਲ ਸੁਆਮੀ ਉਹ ਧਿਆਨ ਹੈ ਜੁੜਿਆ।
ਨਾਲ ਦੁਨੀਆ ਦੇ ਰਲਣਾ ਨਾ, ਉਹ ਦੁਨੀਆ ਨਾਲ ਨਹੀਂ ਜਾਣਾ। ਨਾਲ ਦੁਨੀਆ ਦੇ ਜੁੜਨਾ ਨਾ, ਉਹ ਦੁਨੀਆ ਨਾਲ ਨਹੀਂ ਜਾਣਾ।
ਨਾਲ ਦੁਨੀਆ ਦੇ ਜੁੜਨਾ, ਨਾਲ ਨਾ ਜਾਣਾ। ਨਾਲ ਦੁਨੀਆ ਦੇ ਜੁੜਨਾ, ਦੁਨੀਆ ਨਾਲ ਨਾ ਜਾਣਾ।
ਦੁਨੀਆ ਇੱਥੇ ਰਹਿ ਜਾਂਦੀ, ਦੁਨੀਆ ਦੇ ਵਿੱਚ ਪੈ ਜਾਂਦੀ, ਕਿਸੇ ਨੇ ਮੁੜ ਕੇ ਛਡਾਉਣਾ। ਉਹ ਦੁਨੀਆ ਇੱਥੇ ਰਹਿ ਜਾਣਾ, ਉਹ ਜੂਨਾਂ ਦੇ ਵਿੱਚ ਪੈ ਜਾਣਾ, ਮੁੜ ਕੇ ਕਿਸੇ ਛਡਾਉਣਾ ਨਾ।
ਦੁਨੀਆ ਇੱਥੇ ਰਹਿ ਜਾਣਾ, ਜੂਨਾਂ ਦੇ ਵਿੱਚ ਪੈ ਜਾਣਾ, ਕਿਸੇ ਨਾਲ ਨਾ ਜਾਣਾ। ਦੁਨੀਆ ਇੱਥੇ ਰਹਿ ਜਾਣਾ, ਜੂਨਾਂ ਦੇ ਵਿੱਚ ਪੈ ਜਾਣਾ, ਨਾਲ ਕਿਤੇ ਨਾ ਜਾਣਾ।
ਜੂਨੀਆਂ ਚੋਂ ਨਿਕਲਣਾ ਹਲੇ। ਜੇ ਮਾਂ ਕਹੇ ਨਾ ਮੇਰੇ ਕੋਲ ਪੁੱਤ ਹੈ, ਉਹ ਜੂਨੀਆਂ 'ਚ ਪਏ ਹੋਏ ਨੇ, ਕੁੱਤੇ ਦੀ ਜੂਨ 'ਚ, ਸੱਪਾਂ ਦੀ ਜੂਨ 'ਚ, ਮਾਇਆ ਮਗਰ, ਪ੍ਰੇਤ ਦੀ ਜੂਨ 'ਚ, ਮਕਾਨਾਂ ਮਗਰ, ਸੂਰੀ ਦੀ ਜੂਨ ਬੱਚਿਆਂ ਮਗਰ। ਇਹ ਮੰਗਾਂ ਬੰਦ ਕਰ ਦਿਓ, ਇਹ ਮੰਗਾਂ ਬੰਦ ਕਰਕੇ ਧਿਆਨ ਜੋੜੋ। ਜੂਨੀਆਂ ਚੋਂ ਤਾਂ ਨਿਕਲੇ ਨਹੀਂ ਹਲੇ। ਮਨੁੱਖੀ ਜਾਮਾ ਜੂਨੀ ਚੋਂ ਨਿਕਲਣਾ, ਉਹ ਜੂਨੀਆਂ ਖਿਆਲ ਨਾਲ ਆਏ ਹੋਏ ਨੇ। ਐਸ ਜੂਨੀ ਚੋਂ ਹੁਣ ਕਿਵੇਂ ਨਿਕਲਣਾ? ਹਜ਼ਾਰਾਂ ਜੂਨੀ ਤਾਂ ਬੰਦੇ ਦੇ ਅੰਦਰ ਚੱਲ ਰਹੀ ਹੈ, ਸੱਪ ਵਾਲੀ, ਪ੍ਰੇਤ ਵਾਲੀ, ਕੁੱਤੇ ਵਾਲੀ, ਸੂਰੀ ਵਾਲੀ, ਬੜੀਆਂ ਜੂਨੀਆਂ ਨੇ ਹਲੇ। ਇਹ ਸਾਨੂੰ ਕਬਰ ਕਰੀ ਬੈਠੀਆਂ ਨੇ। ਜਿਹੜੇ ਪੰਜ ਤੱਤ ਆਏ ਨੇ ਨਾਲ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹ ਕਹਿੰਦੇ ਕੋਈ ਜੂਨੀ ਨਹੀਂ, ਬਾਬਾ ਝੂਠ ਬੋਲਦਾ। ਇਹਨਾਂ ਸਾਨੂੰ ਵਿਸ਼ਵਾਸ ਇੰਨਾ ਦਵਾਤਾ, ਸਾਨੂੰ ਇਹ ਜੂਨੀਆਂ ਚੋਂ ਨਹੀਂ ਨਿਕਲਣ ਦੇਣਾ। ਇਹ ਕੁੱਤੇ ਦੀ ਜੂਨੀ ਇਹ ਤਾਂ ਬਾਅਦ ਦੀ ਗੱਲ ਹੈ, ਸੱਪ ਦੀ ਜੂਨੀ ਬਾਅਦ, ਪ੍ਰੇਤ ਦੀ ਜੂਨੀ ਬਾਅਦ, ਸੂਰੀ ਦੀ ਜੂਨੀ ਬਾਅਦ। ਜਿਹੜਾ ਬੰਦਾ ਪੁੱਤਰ ਪੁੱਤਰ, ਮਕਾਨ, ਮਾਇਆ, ਕੌਣ ਸਾਂਭੇ? ਇਹ ਜੂੰਦੇ ਪ੍ਰੇਤ, ਜੂੰਦੇ ਸੱਪ, ਜੂੰਦੇ ਸੂਰੀ ਦੀ ਜੂਨੀ, ਜੂੰਦੇ ਪ੍ਰੇਤਾਂ ਨੂੰ ਕਿਵੇਂ ਕੱਢਣਾ ਹੈ? ਹੁਣ ਮੈਂ ਪਹਿਲਾਂ ਕੀ ਬੋਲਿਆ ਸੀ ਤੁਹਾਨੂੰ, ਕਿੰਨੇ ਐਤਵਾਰ ਬੋਲਦੇ ਨੂੰ ਹੋ ਗਏ ਨੇ। ਇਹ ਸਾਰੇ ਤੇ ਨਹੀਂ ਨਿਕਲਣੇ। ਕੱਪੜੇ ਪਾਏ ਬਾਬੇ, ਕੱਪੜੇ ਪਾਏ ਧੋਤੀਆਂ, ਟਿੱਕੇ, ਮੁੰਦਰਾਂ, ਇਹ ਬਾਬੇ ਰਿੱਧੀ ਸਿੱਧੀ ਹੈ। ਇਹ ਬਹੁਤ ਸੌਖੀਆਂ ਲੱਭ ਜਾਂਦੀਆਂ ਵਸਤੂਆਂ। ਕਹਿੰਦੇ ਮੇਰੇ ਸਿਰ ਦੇਵਤੇ, ਮੇਰੇ ਸਿਰ ਮਾਈ, ਮਦਾਨਣ ਘੋੜੀ, ਜਿਹਨੂੰ ਕਹਿੰਦੇ ਭੈਰੋਂ, ਜਿਹਨੂੰ ਕਹਿੰਦੇ ਸ਼ਾਮ ਕੌਰ, ਸਾਵਣ ਸਿੰਘ, ਹੋਰ ਬੜੀਆਂ ਪਾਵਰਾਂ ਨਾਲ ਨੇ। ਇਹ ਜਿੰਨੇ ਪੂਜਾ ਕਰਾ ਰਹੇ ਨੇ, ਮੈਂ ਛੱਡ ਦਿਆਂਗਾ। ਇਹ ਤਾਂ ਬਾਬੇ ਇਸੇ ਕੰਮ ਲੱਗੇ। ਇਹ ਤਾਂ ਸੌਖਾ ਕੰਮ ਹੈ ਕਿਸੇ ਨੂੰ ਸਤਾਉਣਾ, ਸਤਾ ਕੇ ਮਗਰ ਲਾਉਣਾ, ਪਰਮਾਤਮਾ ਨੂੰ ਤੋੜਨਾ ਤੇ ਉਹਦੀ ਜੂਨੀ ਖਰਾਬ ਕਰ ਦੇਣੀ। ਇਹਨੂੰ ਮੱਥੇ ਟੇਕਦੀਆਂ ਬੜੀਆਂ, ਲੈ ਨੀ ਬੀਬੀ, ਇਹ ਤਾਂ ਮਾਤਾ ਸਾਡੇ ਕੋਲ ਵੀ ਹੈ। ਉਹ ਮਾਤਾ ਇਹ ਗੱਲ ਨਹੀਂ ਕਹਿੰਦੀ। ਇਹ ਅਲੱਗ ਮਹਿਕਮਾ, ਜਿਹਨੇ ਢਾਈ ਕਰੋੜ ਅਨੰਦਪੁਰ ਸਾਹਿਬ ਦੇ ਏਰੀਏ ਤੇ ਰਾਖਸ਼ ਮਾਰੇ ਸੀ, ਉਹ ਮਾਤਾ ਹੈ।
ਇਹ ਦੇਵਤੇ ਨਹੀਂ, ਭਗਵਾਨ ਇੱਕ ਹੋਰ ਹੈ, ਉਹ ਸਰਵ ਵਿਆਪੀ ਭਗਵਾਨ। ਧਿਆਨ ਜੋੜ ਕੇ ਦੇਖੋ, ਉਹ ਕਣ ਕਣ ਚ ਹਰ ਜੀਵ ਤੁਹਾਨੂੰ ਨਜ਼ਰ ਆਏਗਾ। ਜਿਹਨੇ ਨਹੀਂ ਵੀ ਪ੍ਰਗਟ ਕੀਤਾ ਤਾਂ ਉਹਦੇ ਅੰਦਰ ਹੈ ਜ਼ਰੂਰ। ਉਹਨੂੰ ਬਿਰਤੀ ਜੋੜਨ ਵਾਲਾ, ਧਿਆਨ ਜੜਾਉਣ ਵਾਲਾ, ਇਹ ਰਸਤੇ ਤੇ ਚਲਾਉਣ ਵਾਲਾ ਸੰਤ ਮਹਾਂਪੁਰਖ ਨਹੀਂ ਮਿਲਿਆ। ਮੀਰਾਂ ਦੀ ਬਿਰਤੀ ਰਵਿਦਾਸ ਸਾਹਿਬ, ਸ਼ਿਕਾਰੀ ਦੀ ਬਿਰਤੀ ਰਵਿਦਾਸ ਸਾਹਿਬ, ਝਾਲਾਂ ਦੀ ਬਿਰਤੀ, ਰਾਜੇ ਪੀਪੇ ਦੀ ਬਿਰਤੀ, ਹਜ਼ਾਰਾਂ ਦੀ ਗਿਣਤੀ ਨਾਲ ਕਪਾਟ ਖੋਲੇ, ਰਾਹ ਮਿਲਿਆ, ਮਾੜੇ ਕੰਮਾਂ ਤੋਂ ਰੋਕੇ, ਸਿੱਧੀ ਲਾਈਨ 'ਚ ਚਲਾ ਕੇ ਉਹ ਹਰੀ ਦੇਸ਼, ਪਰਮਾਤਮਾ ਦੇਸ਼ ਮਹਾਪੁਰਸ਼ ਲੈਣ ਵਾਸਤੇ ਆਏ। ਪਰਮਾਤਮਾ ਮਹਾਪੁਰਸ਼ਾਂ ਦਾ ਰੂਪ ਧਾਰ ਕੇ ਆਪਣੇ ਦੇਸ਼ ਲੈ ਗਿਆ ਉਹਨਾਂ ਨੂੰ, ਆਪਣੀ ਵਾਸ, ਆਪਣੇ ਖਿਆਲ, ਆਪਣੀ ਮੁਕਤੀ, ਆਪਣਾ ਆਨੰਦ ਦਿੱਤਾ। ਉਹਨਾਂ ਨੇ ਛੱਡਿਆ ਹੀ ਨਹੀਂ ਪਰਮਾਤਮਾ ਨੂੰ। ਤੇ ਆਪ ਕਬਰ ਕਿਵੇਂ ਕਰੋਗੇ ਹੁਣ? ਮੈਂ ਦੇਖਿਆ ਅੱਠ ਅੱਠ ਦਿਨ, ਦਸ ਦਸ ਦਿਨ ਜਿਹੜੇ ਵਿਅਕਤੀ ਕਹਿੰਦੇ ਤੁਸੀਂ ਰੱਬ ਹੋ, ਤੁਸੀਂ ਪਰਮਾਤਮਾ ਜੋਤ ਹੋ, ਉਹ ਤਾਂ ਕਹਿੰਦੇ ਏਕ ਘੜੀ ਨਾ ਮਿਲਤੈ ਤੋ ਕਲ ਜੁਗ ਹੋਤਾ, ਅਬ ਕਬ ਮਿਲੀਏ ਮੇਰੇ ਭਗਵੰਤਾ। ਇਹ ਮੈਂ ਬੋਲਿਆ ਪਰ ਆਪ ਦੇ ਕੋਲ ਨਹੀਂ ਆਈ। ਜਿਹਦੇ ਹੋਏਗੀ ਕਿਣਕਾ ਉਹ ਡਰਨਗੇ ਤੇ ਰੋਣਗੇ। ਉਹ ਤਾਂ ਘੜੀ ਦੀ ਗੱਲ, ਇਹ ਮਹੀਨਾ ਮਹੀਨਾ ਕੱਢ ਜਾਂਦੇ ਨੇ, ਛੱਡ ਬਾਬੇ ਨੂੰ ਦੇਖਾਂਗੇ ਬਸ। ਜੇ ਆਉਂਦੇ ਵੀ ਨੇ ਤਾਂ ਮੈਨੂੰ ਪਤਾ ਹੁੰਦਾ ਮੇਰੇ ਤੋਂ ਦੂਰ ਰਹਿੰਦੇ ਨੇ। ਉਹ ਮੇਰਾ ਮਾਹੀ ਦੱਸਦਾ, ਉਹ ਦੂਰ ਨੇ ਤੋਂ ਰਹਿੰਦਾ, ਮੇਰਾ ਮਾਹੀ ਦੱਸਦਾ, ਉਹ ਦੂਰ ਨੇ ਤੋਂ ਰਹਿੰਦਾ।
ਮੇਰਾ ਮਾਹੀ ਦੱਸਦਾ, ਦੂਰ ਨੇ ਤੋਂ ਰਹਿੰਦੇ। ਮੇਰਾ ਮਾਹੀ ਦੱਸਦਾ, ਉਹ ਦੂਰ ਨੇ ਤੋਂ ਰਹਿੰਦੇ।
ਦਿਨ ਵਿੱਚ ਵੇ ਤੂੰ ਕੱਢਦੀ ਨੀ ਜਿੰਦੜੀਏ, ਓ ਗੁਰਾਂ ਤੋਂ ਦੂਰੀ ਰਹਿ ਕੇ ਦਿਨ ਕਿਵੇਂ ਤੂੰ ਕੱਢਦੀ ਨੀ ਜਿੰਦੜੀਏ, ਉਹ ਗੁਰਾਂ ਤੋਂ ਦੂਰੀ ਰਹਿ ਕੇ।
ਕਿਵੇਂ ਕੱਢਦੀ ਜਿੰਦੜੀਏ ਗੁਰਾਂ ਤੋਂ ਦੂਰੀ ਰਹਿ ਕੇ, ਦਿਨ ਕਿਵੇਂ ਕੱਢਦੀ ਜਿੰਦੜੀਏ ਗੁਰਾਂ ਤੋਂ ਦੂਰੀ ਰਹਿ ਕੇ।
ਦਿਨ ਕਿਵੇਂ ਲੰਘਾਉਂਦੀ ਨੀ ਜਿੰਦੜੀਏ, ਉਹ ਗੁਰਾਂ ਤੋਂ ਪਾਸੇ ਰਹਿ ਕੇ। ਦਿਨ ਕਿਵੇਂ ਦੂਰ ਲੰਘਾਉਂਦੀ ਨੀ ਜਿੰਦੜੀਏ, ਉਹ ਗੁਰਾਂ ਤੋਂ ਦੂਰੀ ਰਹਿ ਕੇ।
ਕਿਵੇਂ ਲੰਘਾਉਂਦੀ ਨੀ ਜਿੰਦੜੀਏ ਗੁਰਾਂ ਤੋਂ ਦੂਰੀ ਰਹਿ ਕੇ, ਦਿਨ ਕਿਵੇਂ ਲੰਘਾਉਂਦੀ ਨੀ ਜਿੰਦੜੀਏ ਗੁਰਾਂ ਤੋਂ ਦੂਰੀ ਰਹਿ ਕੇ।
ਕਿਵੇਂ ਲੰਘਾਉਂਦੀ ਨੀ ਗੁਰਾਂ ਬਗੈਰ ਮੇਰੀ ਜਿੰਦ, ਦਿਨ ਕਿਵੇਂ ਲੰਘਾਉਂਦੀ ਨੀ ਗੁਰਾਂ ਬਗੈਰ ਮੇਰੀ ਜਿੰਦ।
ਕਿਵੇਂ ਲੰਘਾਉਂਦੀ ਗੁਰਾਂ ਤੋਂ ਬਿਨਾਂ ਜਿੰਦੇ, ਦਿਨ ਕਿਵੇਂ ਲੰਘਾਉਂਦੀ ਗੁਰਾਂ ਤੋਂ ਬਿਨਾਂ ਜਿੰਦੇ।
ਉਹ ਗੁਰੂ ਤੇਰਾ ਉਹ ਪਲ ਨਹੀਂ ਓ ਰਹਿਸਾ, ਉਹ ਗੁਰੂ ਤੇਰਾ ਉਹ ਪਲ ਨਾ ਰਹਿੰਦਾ। ਪਿਆਰੀ ਜੋ ਤੋਂ ਬਗੈਰ ਹੋਏ ਤੇਰਾ ਉਹ ਪਲ ਨਹੀਂ ਓ ਰਹਿੰਦਾ। ਉਹ ਬ੍ਰਹਮ ਜੋਤ ਬਗੈਰ ਓ। ਓਏ ਐਵੇਂ ਤੇ ਨਨਕਾਵੇਂ ਜਿੰਦੜੀਏ, ਨਾਲ ਦੁਨੀਆ ਦੇ ਰਲ ਕੇ, ਐਵੇਂ ਵਕਤ ਗਵਾਵੇਂ ਜਿੰਦੜੀਏ, ਆਪ ਦੁਨੀਆ ਰਲ ਕੇ।
ਐਵੇਂ ਵਕਤ ਗਵਾਵੇ ਜਿੰਦੜੀਏ ਨਾਲ ਦੁਨੀਆ ਦੇ ਰਲ ਕੇ, ਐਵੇਂ ਵਕਤ ਗਵਾਵੇ ਜਿੰਦੜੀਏ ਨਾਲ ਦੁਨੀਆ ਦੇ ਰਲ ਕੇ।
ਸਮੇਂ ਸਾਥ ਨਾ ਦੇਣਾ, ਫੇਰ ਵੀ ਗੁਰੂਆਂ ਆਉਣਾ। ਓਏ ਅੰਤ ਸਮੇਂ ਤੇਰਾ ਸਾਥ ਨਾ ਦੇਣਾ, ਉਹ ਫੇਰ ਵੀ ਗੁਰਾਂ ਨੇ ਆਉਣਾ।
ਅੰਤ ਸਮੇਂ ਤੇਰਾ ਸਾਥ ਨਾ ਦੇਣਾ, ਫੇਰ ਗੁਰਾਂ ਨੇ ਆਉਣਾ। ਅੰਤ ਸਮੇਂ ਤੇਰਾ ਸਾਥ ਨਾ ਦੇਣਾ, ਫੇਰ ਗੁਰਾਂ ਨੇ ਆਉਣਾ।
ਨਾਲ ਤੇਰੇ ਜਿੰਦੇ ਕਿਸੇ ਨਾ ਜਾਣਾ, ਨਾਲ ਗੁਰੂਆਂ ਨੇ ਜਾਣਾ, ਨਾਲ ਜਿੰਦੜੀਏ ਕਿਸੇ ਨਾ ਜਾਣਾ, ਨਾਲ ਗੁਰੂਆਂ ਨੇ ਜਾਣਾ।
ਨਾਲ ਕਿਸੇ ਨਾ ਜਾਣਾ, ਨਾਲ ਗੁਰੂਆਂ ਨੇ ਜਾਣਾ। ਨਾਲ ਤੇਰੇ ਕਿਸੇ ਨਾ ਜਾਣਾ, ਨਾਲ ਗੁਰੂਆਂ ਨੇ ਜਾਣਾ।
ਧਰਮ ਰਾਏ ਜਾ ਕੇ ਲੇਖਾ ਮੰਗਿਆ, ਕਿਸੇ ਨਾ ਤੇਰਾ ਕਰਾਉਣਾ।
ਧਰਮ ਰਾਜ ਜਦ ਲੇਖਾ ਮੰਗਿਆ, ਉਹ ਸਾਥ ਕਿਸੇ ਨਾ ਦੇਣਾ। ਤੇਰੀ ਰੋਂਦੀ ਜਿੰਦੜੀ ਨੂੰ ਤੇ ਚੁੱਪ ਨਾ ਕਿਸੇ ਕਰਾਉਣਾ। ਤੇਰੀ ਰੋਂਦੀ ਜਿੰਦੜੀ ਨੂੰ ਚੁੱਪ ਨਾ ਕਿਸੇ ਕਰਾਉਣਾ। ਸਵਾਮੀ ਜੀ ਕਹਿੰਦੇ ਕਿਸੇ ਨੇ ਰੋਂਦਿਆਂ ਨੂੰ ਗਲ ਨਾਲ ਨਹੀਂ ਲਾਉਣਾ। ਉਹਨਾਂ ਨੇ ਕਹਿਣਾ ਆਪਣੇ ਮਹਾਂਪੁਰਸ਼ਾਂ ਨੂੰ ਯਾਦ ਕਰ, ਜੇ ਤਾਂ ਪੂਰਨ ਹੋ ਜਾਊ, ਜੇ ਐਵੇਂ ਹੀ ਹੋਇਆ ਜੁੱਲੀ ਚੱਕ ਦੇ ਪੱਲੀ ਚੱਕ ਫਿਰ ਗਿਆ, ਕਬਰਾਂ ਤੇ ਬਹਿਣ ਵਾਲਾ ਮੜੀਆਂ 'ਚ ਰਹਿਣ ਵਾਲਾ ਉਹਦੇ ਜੁੱਲੀ ਚੱਕ ਹੋ ਗਿਆ ਨਾ, ਉਹ ਕਿਵੇਂ ਜਾਏਗਾ? ਬ੍ਰਹਮ ਜੋਤ ਬਾਰੇ ਮੈਂ ਕਿਹਾ ਉਹਨੂੰ ਕਵਰ ਕਰੋ, ਉਸ ਵਾਹਿਗੁਰੂ ਪਰਮੇਸ਼ਰ ਦੇ ਨਾਲ ਰਹੋ। ਪਹਿਲਾਂ ਖਿਆਲਾਂ ਨੂੰ ਰੋਕੋ, ਅੰਦਰ ਕੋਈ ਖਿਆਲ ਨਹੀਂ ਆਉਣ ਦੇਣਾ, ਜਿਹੜਾ ਕੰਮ ਕਰਨਾ ਉਹ ਕਰੀ ਜਾਣਾ। ਕਿਸੇ ਦਾ ਫੋਨ ਆਉਂਦਾ ਵੱਧ ਨਹੀਂ ਬੋਲਣਾ, ਘਰ ਦੀ ਗੱਲ ਨਹੀਂ ਚਲਾਉਣੀ, ਬਿਮਾਰਾਂ ਦੀ ਗੱਲ ਨਹੀਂ ਚਲਾਉਣੀ। ਉੱਥੇ ਕਹਿਣਾ ਭਾਈ ਰੱਬ ਦੇ ਚਰਨੀ ਲੱਗ ਤੇ ਸੰਤਾਂ ਤੋਂ ਰੱਬ ਦੀ ਲੈ ਲਾ ਸਲਾਹ। ਤੇ ਜੇ ਸਲਾਹ ਦਿੰਦੇ ਨੇ ਨਾ ਕਾਲ ਨਹੀਂ ਨੱਚੀ ਜਾਂਦੇ, ਚੱਲ ਚੱਲੀਏ ਬਾਬੇ ਨੇ ਤਾਂ ਬੇੜਾ ਗਰਕ ਕਰ ਦੇਣਾ, ਆਪਣਾ ਕੁਝ ਰੱਖਿਆ ਨਹੀਂ ਤੇ ਸਾਡੇ ਛੱਡਣਾ ਨਹੀਂ। ਬਾਬੇ ਨੇ ਆਪਣਾ ਕੁਝ ਰੱਖਿਆ ਨਹੀਂ, ਕਹਿੰਦਾ ਮੈਂ ਤਾਂ ਰੱਬ ਨੂੰ ਦੇ ਦਿੱਤਾ, ਕਿਤੇ ਉਹ ਨਾ ਹੋਵੇ ਦੋ ਖੰਡ ਸਾਡੇ ਵੀ ਚੱਕ ਕੇ ਰੱਬ ਨੂੰ ਦੇ ਦੇਵੇ ਨਾ, ਕੀ ਪਤਾ ਇਹਨੂੰ ਪਤਾ ਲੱਗਦਾ ਨਹੀਂ ਕਿਤੇ ਸਾਡੇ ਵਾਲੇ ਦੇ ਵੀ ਕਾਗਜ਼ ਕਜਾ ਕਰਾ ਕੇ ਰੱਬ ਨੂੰ ਫੜਾ ਦੇਵੇ ਤਾਂ ਆਪਾਂ ਕਿੱਥੇ ਜਾਵਾਂਗੇ? ਜੇ ਰੱਬ ਕਾਗਜ਼ ਕਰਾ ਲੂ ਘਰ ਦੇ ਤੇ ਨਿਆਣੇ ਵੀ ਰੱਬ ਨੂੰ ਫਿਕਰ ਪੈ ਜਾਣਾ ਪਾਲਣ ਦਾ, ਉਹਨੂੰ ਰੋਟੀ ਦਾ ਫਿਕਰ ਪੈਣਾ, ਉਹਨੂੰ ਚਾਹ ਦਾ, ਤੁਹਾਡੇ ਕੱਪੜੇ ਦਾ, ਤੁਹਾਡੇ ਬੱਚਿਆਂ ਦਾ, ਤੇ ਰੱਬ ਨੂੰ ਜੱਬ ਪੈ ਜਾਣਾ ਪੂਰੇ ਦਾ ਪੂਰਾ। ਹੁਣ ਸਾਨੂੰ ਵਿਸ਼ਵਾਸ ਨਹੀਂ ਰੱਬ ਤੇ। ਰੱਬ ਨੇ ਪੇਪਰਾਂ ਤੋਂ ਪਹਿਲਾਂ ਕਿਹਾ ਸੀ, ਬੇਟਾ ਆਹ ਸੇਵਾ ਆ ਗਈ ਕਣਕ ਵੱਢਣ ਵਾਲਿਆਂ ਦੀ, ਤੂੜੀ ਵਾਲਿਆਂ ਦੀ, ਸਾਰੀ ਇਕੱਠੀ ਕਰ ਲੈ, ਪਰ ਆਉਣਾ ਨਹੀਂ ਉਹ ਕਿਸੇ ਨੇ। ਮੈਂ ਕਿਹਾ ਵੀ ਅੱਗੇ ਆਪਣਾ ਹੱਥੋਂ ਹੱਥੀ ਝੁੱਕਦੇ, ਕਿਸੇ ਵੀ ਨਹੀਂ ਆਉਣਾ। ਉਹ ਕਹਿੰਦਾ ਨਜ਼ਾਰਾ ਤਾਂ ਦੇਖ ਇਹਨਾਂ ਦਾ ਐਤਕੀ। ਉਹ ਮੈਨੂੰ ਬੰਦੇ ਮਿਲੇ, ਹੁਣ ਕਣਕ ਮੁੱਕ ਗਈ। ਉਹ ਮੈਨੂੰ ਕਹਿੰਦੇ ਬਾਬਾ ਜੀ ਕਣਕ ਵੱਢ ਲਈ? ਮੈਂ ਕਿਹਾ ਵੱਢ ਲਈ, ਤੁਹਾਨੂੰ ਪੀੜ ਹੋਈ? ਮੈਂ ਲੜ ਪਿਆ ਉਹਨਾਂ ਨਾਲ। ਮੈਂ ਰਾਤ ਨੂੰ ਕਿਤੇ ਜੰਗਲਾਂ 'ਚ ਗਿਆ ਹੋਇਆ ਸੀ, ਮੈਂ ਜਾਂਦਾ ਆਵਾਜ਼ ਮਾਰ ਲਈ, ਮੈਂ ਰੁਕ ਗਿਆ, ਤੂੜੀ ਚੱਕ ਲਈ। ਮੈਂ ਕਿਹਾ ਅੰਦਰ ਪਹੁੰਚ ਗਈ, ਸਮਾਨ ਚੱਕ ਲਿਆ ਸਾਰਾ ਬਾਹਰੋਂ। ਮੈਂ ਕਿਹਾ ਮੀਂਹ ਆਇਆ ਨਹੀਂ, ਮੈਂ ਪਹਿਲਾਂ ਹੀ ਚੱਕ ਲਿਆ। ਉਹ ਬੰਦੇ ਕਹਿੰਦੇ ਤੁਸੀਂ ਸਮਝਦੇ ਹੋ ਸਾਰੀ ਗੱਲ।